ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਐਸਐਚਓ ਛੇਹਰਟਾ ਸ਼੍ਰੀ ਵਿਨੋਦ ਜੀ, ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ। ਉਹਦੇ ਇੱਕ ਐਫਆਈਆਰ ਰਜਿਸਟਰ ਕੀਤੀ, ਐਫਆਈਆਰ ਨੰਬਰ 93, ਤੇ ਬੰਦੇ ਦਾ ਨਾਮ ਹੈ ਪ੍ਰਿੰਸ। ਤੇ ਇਹਦੇ ਕੋਲੋਂ ਇਹਨਾਂ ਨੇ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ, ਨਾਲ 50,000 ਰੁਪਏ ਡਰੱਗ ਮਨੀ ਤੇ ਗੋਲਡ ਆਰਨਾਮੈਂਟਸ। ਤੇ ਇਸ ਬੰਦੇ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤਾਗੇ ਹੈ ਤੇ ਤਕਰੀਬਨ 7ਵੀਂ ਕਲਾਸ ਤੱਕ ਪੜ੍ਹਿਆ ਤੇ ਲੇਬਰਰ ਦਾ ਕੰਮ ਕਰਦਾ ਹੈ। ਤੇ ਇਹਦੀ ਜਿਹੜੀ ਰਿਕਵਰੀ ਹੈ, ਸਾਨੂੰ ਅਕਿਊਜ਼ਡ ਦੇ ਘਰੋਂ ਹੀ ਮਿਲੀ ਹੈ, ਜਿਹੜਾ ਗੁਰੂ ਨਾਨਕ ਵਾੜਾ ਅੰਮ੍ਰਿਤਸਰ ਜਿਹੜਾ ਅਕਿਊਜ਼ਡ ਦਾ ਘਰ ਹੈ, ਉਥੋਂ ਰਿਕਵਰੀ ਹੋਈ ਹੈ। ਤੇ ਜਿਹੜਾ ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਸੀਕ੍ਰੇਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨੈਬ ਕੀਤਾ ਤੇ ਸਰ ਉਹਦੀ ਪੁੱਛਗਿੱਛ ਤੇ ਰਿਕਵਰ ਵੀ ਕੀਤਾ ਜੀ ਘਰੋਂ।